ਸਭ ਤੋਂ ਪਹਿਲਾਂ ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਨਾਮ ਚ ਜੈ ਮਸੀਹ ਦੀ ਔਰ ਇਹ ਮੰਗ ਪੱਤਰ ਦਿੱਤਾ ਗਿਆ ਵੱਡੇ ਦਿਨ ਨੂੰ ਲੈ ਕੇ 크리스마ਸ ਨੂੰ ਲੈ ਕੇ ਔਰ ਤੁਸੀਂ ਦੇਖਿਆ ਪਿਛਲੇ ਸਾਲਾਂ ਚ ਦਿਨਾਂ ਚ ਮਹੀਨਿਆਂ ਚ ਕਿ ਹਰ ਸਾਲ 크리스마ਸ ਤੇ ਕੋਈ ਨਾ ਕੋਈ ਅਸਰਾਸਤੀ ਅੰਸ਼ ਰੁੱਟਦਾ ਵਾ ਅਤੇ ਕੋਈ ਨਾ ਕੋਈ ਨਵੀਂ ਜਿਹੜੀਆਂ ਮਾ ਪ੍ਰੋਬਲਮਸ ਆ ਕੜੀਆਂ ਖੜੀਆਂ ਕਰਦਾ ਵਾ ਉਹਦੇ ਵਿਸ਼ੇ ਵਿੱਚ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ ਵਾ ਕਿ ਇਹਨਾਂ ਦਿਨਾਂ ਦੇ ਵਿੱਚ ਚਰਚਾ ਦੀ ਸੁਰੱਖਿਆ ਕੀਤੀ ਜਾਣ ਔਰ ਜਿੱਦਾਂ ਸੋਭ ਯਾਤਰਾ ਨਿਕਲੀਆਂ ਨੇ 크리스마ਸ ਦੇ ਪ੍ਰੋਗਰਾਮ ਨੇ 24 25 ਦਸੰਬਰ ਦੋਸਤੋ ਪਹਿਲਾਂ ਵੀ ਲਈ ਪ੍ਰੋਗਰਾਮ ਨੇ ਲਿਖੇ ਗਏ ਨੇ ਉਹਨਾਂ ਦੀ ਖਾਸ ਕਰਕੇ ਜ਼ਿਲ੍ਹਾ ਗੁਰਦਾਸਪੁਰ ਦੇ ਜਿੰਨੇ ਵੀ ਚਰਚ ਨੇ ਪਾਸਟਰ ਸਾਹਿਬਾਨ ਮਿਨਿਸਟਰੀਆਂ ਉਹਨਾਂ ਦੀ ਸੁਰੱਖਿਆ ਦਾ ਵਧਾਈ ਜਾਵੇ ਤਾ ਜੋ ਮਸੀਹ ਭਾਈਚਾਰੇ ਵਧੀਆ ਤਰੀਕੇ ਨਾਲ ਆਪਣਾ ਜੋ ਖੁਸ਼ੀ ਦਾ ਜਨਮ ਦਿਨ ਹੈ ਪ੍ਰਭੂ ਯਸ਼ੂ ਦਾ ਉਹਨੂੰ ਵਧੀਆ ਤਰੀਕੇ ਨਾਲ ਮਨਾ ਸਕਣ ਔਰ ਤੇ ਅੱਜ ਦੇ ਸਾਰੇ ਜੋ ਸਾਡੇ ਵਿੱਚ ਪ੍ਰਭੂ ਦੇ ਦਾਸ ਆਏ ਹੋਏ ਨੇ ਔਰ ਸਾਡੇ ਆਪਣੇ ਯੂਥ ਲੀਡਰ ਸਾਡੇ ਗੁਜਲਾ ਗੁਰਦਾਸਪੁਰ ਦੇ ਸਾਰੇ ਪਹੁੰਚੇ ਔਰ ਸਾਰਿਆਂ ਨੇ ਮਿਲ ਕੇ ਇਹ ਸਾਰੀਆਂ ਚਰਚਾਵਾਂ ਵੱਲੋਂ ਇੱਕ ਕਮਿਊਨਿਟੀ ਵੱਲੋਂ ਨਹੀਂ ਬਲਕਿ ਸਾਰੀਆਂ ਚਰਚਾਵਾਂ ਵੱਲੋਂ ਤੇ ਯਾਨੀ ਕਿ ਸਾਰੇ ਸੇਵਕਾਂ ਦੇ ਵੱਲੋਂ ਆ ਕਿ ਮੰਗ ਪੱਤਰ ਦਿੱਤਾ ਜਾਵੇ ਅਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਵਾ ਕਿ ਤੁਹਾਡੇ ਪ੍ਰੋਗਰਾਮ ਵਿੱਚ ਕੋਈ ਬੰਦਨ ਜਾਂ ਕੋਈ ਵਿਪਤਾ ਨਹੀਂ ਆਏਗੀ ਬਲਕਿ ਇਹ ਇਹਨਾਂ ਦਾ ਨਿਜੀ ਖਿਆਲ ਰੱਖਾਂਗੇ ਸੋ ਸਭ ਤੋਂ ਪਹਿਲਾਂ ਮੈਂ ਤੁਹਾਡੇ ਇਸ ਚੈਨਲ ਦੇ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ مسیਈ ਭਾਈਚਾਰੇ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹਾਂ ਔਰ ਮੈਂ ਰੈਵਰੈਂਟ ਸਰਾਫਿਨ ਸੱਬਰਵਾਲ ਪੈਂਟੀਕੋਸਟਲ ਪਾਸਟਰ ਐਸੋਸੀਏਸ਼ਨ ਪ੍ਰੈਜ਼ੀਡੈਂਟ ਔਰ ਨਾਲ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ 크ਰਿਸਚਨ ਲੀਡਰ ਅੱਜ ਅਸੀਂ ਸਾਰਿਆਂ ਨੇ ਮਿਲ ਕੇ ਐਸਐਸਪੀ ਗੁਰਦਾਸਪੁਰ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਹੈ ਜਿਹਦੇ ਵਿੱਚ ਉਹਨਾਂ ਨੂੰ ਇਹ ਜਾਹ ਦਲਾਇਆ ਗਿਆ ਕਿ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਮਸੀਹ ਕੌਮ ਦੇ ਉੱਤੇ ਝੂਠੇ આરોਪ ਲਗਾ ਕੇ ਉਹਨਾਂ ਦੇ ਉੱਤੇ ਤੰਜ ਕੱਸ ਕੇ ਔਰ ਉਹਨਾਂ ਨੂੰ ਪਰੇਸ਼ਾਨ ਕੀਤਾ ਗਿਆ ਉਹਨਾਂ ਦੇ ਪੁਤਲੇ ਫੁਕੇ ਗਏ ਔਰ ਕਈ ਤਰ੍ਹਾਂ ਦੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਡਰਾਵੇ ਦਿੱਤੇ ਗਏ ਤਾਂ ਜੋ ਐਸੀ ਉਹਨਾਂ ਦੇ ਉੱਤੇ ਕੋਈ ਕਾਰਵਾਈ ਕਰਾਂਗੇ ਸੋ ਸਾਡੇ ਹਰ ਸਾਲ ਕ੍ਰਿਸਮਸ ਦੇ ਦਿਨਾਂ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਚਰਚਾਂ ਦੇ ਉੱਤੇ ਜਾਂ ਸ਼ੋਭਾ ਯਾਤਰਾਵਾਂ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਉਹਨਾਂ ਦੇ ਇਸ ਖੁਸ਼ੀ ਦੇ ਮੌਕੇ ਉੱਤੇ ਪ੍ਰੋਗਰਾਮਾਂ ਦੇ ਵਿੱਚ ਬਹੁਤ ਹੀ ਤਰ੍ਹਾਂ ਦੇ ਕਈ ਰੰਗ ਭੰਗ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਅਸੀਂ ਸਾਰੇ ਹੀ ਪਾਸਟਰ ਸਹਿਬਾਨਾਂ ਵੱਲੋਂ ਔਰ ਸਾਡੇ ਲੀਡਰ ਸਹਿਬਾਨਾਂ ਵੱਲੋਂ ਐਸਐਸਪੀ ਸਾਹਿਬ ਨੂੰ ਮੰਗ ਕੀਤੀ ਗਈ ਹੈ ਕਿ ਜਿਹੜੀ ਸਾਰੇ ਹੀ ਚਰਚਾਂ ਦੀ 24 25 ਦਸੰਬਰ ਦੇ ਪ੍ਰੋਗਰਾਮ ਉਸ ਤੋਂ ਪਹਿਲਾਂ ਵੀ ਸ਼ੁਭਾ ਯਾਤਰਾਵਾਂ ਦੇ ਪ੍ਰੋਗਰਾਮ ਉਹਨਾਂ ਦੇ ਵਿੱਚ ਜਿਹੜੀ ਸੁਰੱਖਿਆ ਹੈ ਉਹ ਯਕੀਨੀ ਬਣਾਈ ਜਾਵੇ ਤਾਂ ਜੋ ਸਾਰਾ ਜ਼ਿਲ੍ਹਾ ਗਰਦਾਸਪੁਰ ਵਿੱਚ ਵਸਦਾ ਮੁਸੀਬਾਈਚਾਰਾ ਆਪਣੇ ਇਸ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਨ ਦੇ ਤਿਉਹਾਰ ਨੂੰ ਬੜੀਆਂ ਖੁਸ਼ੀਆਂ ਅਤੇ ਚਾਹਵਾਂ ਦੇ ਨਾਲ ਮਨਾ ਸਕੇ ਇਹ ਪ੍ਰਸ਼ਾਸਨ ਨੂੰ ਮੰਗ ਕੀਤੀ ਗਈ ਹੈ ਕਿ ਕੜੇ ਤੋਂ ਕੜੇ ਪ੍ਰਬੰਧ ਕੀਤੇ ਜਾਣ ਤਾਂ ਜੋ ਕੋਈ ਵੀ ਸ਼ਰਾਰਤੀ ਅਨਸ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਪਿਛਲੇ ਕੁਝ ਸਾਲਾਂ ਦੇ ਵਿੱਚ ਵੀ ਔਰ ਜਿਦਾਂ ਇਸ ਮਹੀਨੇ ਦੇ ਵਿੱਚ ਵੀ ਬਹੁਤ ਸਾਰੇ ਸ਼ਰਾਰਤੀ ਅੰਸਰਾਂ ਵੱਲੋਂ ਕੁਝ ਸ਼ਰਾਰਤਾਂ ਕੀਤੀਆਂ ਜਾ ਰਹੀਆਂ ਉਜਕ ਨੇ ਪਰ ਅਸੀਂ ਅੱਜ ਐਸਐਸਪੀ ਨੂੰ ਮੰਗ ਪੱਤਰ ਦਿੱਤਾ ਗਿਆ ਸਾਡੇ ਵੱਲੋਂ ਪੂਰੇ ਪਾਸਟਰ ਗੁਰਦਾਸਪੁਰ ਦੇ ਜਿੰਨੇ ਵੀ ਮਿਸਟਰੀਆਂ ਚਰਚਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ ਕਿ ਜਿਹੜੇ ਵੀ ਆਪਣੇ ਚਰਚਾਂ ਦੇ ਵਿੱਚ ਜਾਂ ਸ਼ੋਭਾ ਯਾਤਰਾ ਕਰ ਰਹੇ ਆ ਜਾਂ ਕ੍ਰਿਸਮਸ ਦੀਆਂ ਮੀਟੀਆਂ ਕਰ ਰਹੇ ਉਸ ਦੇ ਵਿੱਚ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਵੇ ਔਰ ਉਹਨਾਂ ਨੇ ਵੀ ਆਪਣੇ ਵੱਲੋਂ ਆਸ਼ਵਾਸ਼ਣ ਦਿੱਤਾ ਹੈ ਕਿ ਅਸੀਂ ਪੂਰੀ ਅੱਛੇ ਤਰੀਕੇ ਨਾਲ ਅਸੀਂ ਸਿਕਿਉਰਿਟੀ ਪ੍ਰੋਵਾਈਡ ਕਰਾਂਗੇ ਕਿਉਂਕਿ ਅਸੀਂ ਸਾਡਾ ਪ੍ਰਭੂ ਜੀ ਸ਼ੁਮਸੀ ਦਾ ਤਿਹਾੜੀ ਸਾਲ ਦੇ ਵਿੱਚ ਇੱਕ ਵਾਰ ਜਾਂਦਾ ਹੈ ਔਰ ਬਹੁਤ ਸਾਰੇ ਦੀ ਆਨਸਰ ਇਸ ਤਰ੍ਹਾਂ ਦੇ ਉੱਠਦੇ ਆ ਕਿ ਉਹ ਸਾਡੇ ਮਸੀਹ ਪ੍ਰੋਗਰਾਮਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ ਔਰ ਅਸੀਂ ਇਹ ਮੰਗ ਪੱਤਰ ਦੇ ਕੇ ਇਹ ਇੱਕ ਚਰਚ ਦੇ ਵੱਲੋਂ ਨਹੀਂ ਇਹ ਪੂਰੇ ਗੁਰਦਾਸਪੁਰ ਦੇ ਜਿੰਨੀਆਂ ਵੀ ਮਿਨਿਸਟਰੀਆਂ ਔਰ ਜਿੰਨੇ ਵੀ ਚਰਚ ਹੈ ਉਹਨਾਂ ਦੇ ਵੱਲੋਂ ਇਹ ਮੰਗ ਪੱਤਰ ਦਿੱਤਾ ਗਿਆ ਹੈ। ਉਹਨਾਂ ਵੱਲੋਂ ਇਹ ਆਸ਼ਵਾਸ਼ਣ ਦਿੱਤਾ ਗਿਆ ਹੈ ਕਿ ਤੁਹਾਨੂੰ ਕੋਈ ਟੈਨਸ਼ਨ ਦੀ ਲੋੜ ਨਹੀਂ ਆ ਅਸੀਂ ਅਸੀਂ ਪੂਰੇ ਤਰੀਕੇ ਦੇ ਨਾਲ ਤੁਹਾਡੀ ਸਿਕਿਉਰਿਟੀ ਪ੍ਰੋਵਾਈਡ ਕਰਾਂਗੇ ਜਿਸ ਜਿਸ ਜਗ੍ਹਾ ਤੇ ਜਿੱਥੇ ਵੀ ਚਰਚ ਵਿੱਚ ਪ੍ਰੋਗਰਾਮ ਕੀਤੇ ਜਾਣਗੇ ਜਾਂ ਸ਼ੋਭਾ ਯਾਤਰਾ ਕੀਤੀਆਂ ਜਾਣਗੀਆਂ ਜਾਂ ਨਾਈਟ ਪ੍ਰੋਗਰਾਮ ਜਾਂ 크ਿਸਮਸ ਦੇ ਦਿਹਾੜੇ ਤੇ 24 ਔਰ 25 ਦੀ ਨਾਈਟ ਜਾਂ ਦਿਨ ਉੱਤੇ ਪ੍ਰੋਗਰਾਮ ਜਿਹੜਾ ਕੀਤਾ ਜਾ ਰਿਹਾ ਉਸ ਦੇ ਵਿੱਚ ਸਿਕਿਉਰਿਟੀ ਪ੍ਰੋਵਾਈਡ ਕਰਨਗੇ। ਅਸੀਂ ਮਸੀਹ ਭਾਈ ਚਾਰੀ ਨੂੰ ਇਹੋ ਸੰਦੇਸ਼ ਦਿੰਨੇ ਆ ਕਿ ਕਿਸੇ ਵੀ ਤਰ੍ਹਾਂ ਦੀ ਟੈਨਸ਼ਨ ਨਹੀਂ ਲੈਣੀ ਔਰ ਪੂਰੀ ਵੈਸਐਸਪੀ ਵੱਲੋਂ ਉਹਨਾਂ ਦੇ ਵੱਲੋਂ ਵੀ ਆਸ਼ਵਾਸ਼ਣ ਦਿੱਤਾ ਗਿਆ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਾਰਤੀ ਅਨਸਰ ਤੁਹਾਡੇ ਪ੍ਰੋਗਰਾਮਾਂ ਦੇ ਵਿੱਚ ਵਿਗੜ ਨਹੀਂ ਪਾਣਗੇ

ਹਲੇਲੂਇਆ ਲੜ ਲੜ ਜਾਤੋ ਕੋਈ ਹਲੇਲੂਇਆ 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 ਤੁਸੀਂ ਇਕਤਾ ਜਿੰਦਾਬਾਦ ਤੁਸੀਂ ਇਕਤਾ ਜਿੰਦਾਬਾਦ ਤੁਸੀਂ ਇਕਤਾ ਜਿੰਦਾਬਾਦ ਹਲੇਲੂਇਆ ਹਲੇਲੂਇਆ ਯਿਸੂ ਮਸੀਹ ਦੇ ਨਾਮ ਕੀ ਜੈ ਯਿਸੂ ਮਸੀਹ ਦੇ ਨਾਮ ਕੀ ਜੈ ਯਿਸੂ ਮਸੀਹ ਦੇ ਨਾਮ ਕੀ ਜੈ ਹਲੇਲੂਇਆ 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 ਹਲੇ Aleluya, aleluya, aleluya.